ਪੂਰੇ ਵਰਲਡ ਨੂੰ ਮਾਲਕ ਵੱਲੋਂ ਲੱਖ ਲੱਖ ਵਧਾਈਆਂ ਤੇ ਸਾਡੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਜਿਹੜਾ ਇਨਵੀਟੇਸ਼ਨ ਹੈ ਸਾਰੇ ਲੁਧਿਆਣਾ ਸ਼ਹਿਰ ਨੂੰ, ਦੇਸ਼ ਵਾਸੀਆਂ ਨੂੰ, ਬਾਬਾ ਜੀ ਮੀਨਾ ਸ਼ਾਹ ਜੀ ਵੱਲੋਂ ਤੇ ਸਾਰੀ ਕਮੇਟੀ ਵੱਲੋਂ ਮੈਂ ਦੇਣਾ ਚਾਹੂੰਗਾ।
9 ਅਗਸਤ ਨੂੰ ਰਾਤ ਨੂੰ 8 ਵਜੇ ਮਹਿਫਲ ਹੋਊਗੀ, ਜਿਹਦੇ ਵਿੱਚ ਪੂਰੇ ਵਰਲਡ ਨੇ ਆ ਕੇ ਆਪਣੀ ਹਾਜ਼ਰੀ ਲਗਾਣੀ ਹੈ।
ਤੁਹਾਡੇ ਮਾਧਿਅਮ ਰਾਹੀਂ ਬਾਬਾ ਜੀ ਨੂੰ ਵੀ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਬਾਬਾ ਮੀਨਾ ਸ਼ਾਹ ਜੀ ਦੇ ਕਿ ਇੱਦਾਂ ਹੀ ਜਿੱਦਾਂ ਸੇਵਾ ਨਿਭਾਉਂਦੇ ਆ ਰਹੇ ਨੇ, 20 ਸਾਲ ਤੋਂ ਕਰਾ ਰਹੇ ਨੇ ਤੇ ਇਸ ਸਾਲ ਵੀ ਜਿਹੜਾ ਕਰਾ ਰਹੇ ਨੇ ਤੇ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ।
ਵੀ ਜੇ ਕਿਸੇ ਕੋਲ ਸਾਡਾ ਕਾਰਡ ਪਹੁੰਚਣੋਂ ਰਹਿ ਗਿਆ, ਉਹ ਗੁੱਸਾ ਨਾ ਕਰਨ, ਆਪਣੇ ਮਾਲਕ ਦੇ ਚਰਨਾਂ ਵਿੱਚ ਖੁਸ਼ੀ-ਖੁਸ਼ੀ ਆਣ। ਮੇਰਾ ਸਭ ਨੂੰ ਸੱਦਾ ਹੈ, ਮਾਲਕ ਦਾ ਸਭ ਨੂੰ ਸੱਦਾ ਹੈ।
ਦਰਬਾਰ ਵੱਲੋਂ ਸੇਵਾ ਜੋ ਹੋਏਗੀ ਸਾਨੂੰ ਕਬੂਲ ਹੈ। ਵੈਸੇ ਸੇਵਾ ਦੀ ਕੋਈ ਬਾਬਾ ਜੀ ਨੇ ਕਹਿਣ ਦੀ ਲੋੜ ਨਹੀਂ, ਅਸੀਂ ਬਾਬਾ ਜੀ ਦਰਬਾਰ ਦੇ ਬੱਚੇ ਹਾਂ, ਬਾਬਾ ਜੀ ਦੇ ਬੱਚੇ ਹਾਂ।
Jan Hetaishi, TRP नहीं भरोसा आपका।
ਜੈਕਾਰਾ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪਹਿਲਾਂ ਤਾਂ ਪੂਰੇ ਵਰਲਡ ਨੂੰ ਮਾਲਕ ਵੱਲੋਂ ਲੱਖ ਲੱਖ ਵਧਾਈਆਂ ਤੇ ਸਾਡੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਜਿਹੜਾ ਸਾਡੇ ਨਾਗਪੰਚਮੀ ਦਾ ਮੇਲਾ 7, 8, 9 ਅਗਸਤ, 9 ਅਗਸਤ ਦਾ ਮੇਨ ਆਪਣੀ ਮਹਿਫਲ ਹੈ ਜੀ। 7 ਨੂੰ ਆਪਣੇ ਮਹਿੰਦੀ ਰਸਮ ਹੈ, 8 ਨੂੰ ਆਪਣੇ ਝੰਡਾ, ਚਿਰਾਗ, ਮਾਲਕ ਦੀ ਚੱਦਰ ਤੇ ਨਾਲ ਜਿਹੜਾ ਗੁੱਗਾ ਜੀ ਦਾ ਕਥਾ ਕਰੀ ਜਾਊਗੀ। 9 ਅਗਸਤ ਨੂੰ ਰਾਤ ਨੂੰ 8 ਵਜੇ ਮਹਿਫਲ ਹੋਊਗੀ, ਜਿਹਦੇ ਵਿੱਚ ਪੂਰੇ ਵਰਲਡ ਨੇ ਆ ਕੇ ਆਪਣੀ ਹਾਜ਼ਰੀ ਲਗਾਣੀ ਹੈ ਤੇ ਆਪਣੇ ਮਾਲਕ ਦੇ ਚਰਨਾਂ 'ਚ ਨਤਮਸਤਕ ਹੋਣਾ ਤੇ ਉਹਨਾਂ ਕੋਲੋਂ ਆਪਣਾ ਆਸ਼ੀਰਵਾਦ ਲੈਣਾ। ਮੇਰਾ ਪੂਰੇ ਲੁਧਿਆਣੇ ਵਾਸੀਆਂ ਨੂੰ ਵੀ ਹੈ ਵੀ ਜੇ ਕਿਸੇ ਕੋਲ ਸਾਡਾ ਕਾਰਡ ਪਹੁੰਚਣੋਂ ਰਹਿ ਗਿਆ, ਉਹ ਗੁੱਸਾ ਨਾ ਕਰਨ, ਆਪਣੇ ਮਾਲਕ ਦੇ ਚਰਨਾਂ ਵਿੱਚ ਖੁਸ਼ੀ-ਖੁਸ਼ੀ ਆਣ। ਮੇਰਾ ਸਭ ਨੂੰ ਸੱਦਾ ਹੈ, ਮਾਲਕ ਦਾ ਸਭ ਨੂੰ ਸੱਦਾ ਹੈ, ਸਭ ਪਹੁੰਚ ਕੇ ਇਸ ਮਹਿਫਲ ਦੇ ਵਿੱਚ ਆਪਣੇ ਮਾਲਕ ਦੇ ਚਰਨਾਂ ਨਾਲ ਜੁੜਨ, ਵੱਧ ਤੋਂ ਵੱਧ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਬਾਕੀ ਸਭ ਨੂੰ ਇਸ ਦਰਬਾਰ ਦੇ ਚਮਤਕਾਰ ਦਾ ਪਤਾ ਹੈ, ਮੈਨੂੰ ਮੂੰਹ ਤੋਂ ਦੱਸਣ ਦੀ ਲੋੜ ਨਹੀਂ। ਇਸ ਮਾਲਕ ਦੇ ਚਮਤਕਾਰ ਨੂੰ ਆ ਕੇ ਆਪ ਵੀ ਤੁਸੀਂ ਦੇਖੋ ਅੱਖਾਂ ਨਾਲ, ਅੱਖਾਂ ਨਾਲ ਦੇਖ ਕੇ ਮਾਲਕ ਦੇ ਨਤਮਸਤਕ ਹੋਵੋ। ਜੈ ਬਾਬਾ ਜੀ ਦੀ।
ਕਿ ਅੱਜ ਸਾਰੀ ਸੰਗਤ ਇਕੱਠੀ ਹੋ ਕੇ ਇੱਕ ਸਮੂਹਕ ਜਿਹੜਾ ਇਨਵੀਟੇਸ਼ਨ ਹੈ ਸਾਰੇ ਲੁਧਿਆਣਾ ਸ਼ਹਿਰ ਨੂੰ, ਦੇਸ਼ ਵਾਸੀਆਂ ਨੂੰ, ਬਾਬਾ ਜੀ ਮੀਨਾ ਸ਼ਾਹ ਜੀ ਵੱਲੋਂ ਤੇ ਸਾਰੀ ਕਮੇਟੀ ਵੱਲੋਂ ਮੈਂ ਦੇਣਾ ਚਾਹੂੰਗਾ ਤੇ ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਜਿਵੇਂ ਕਿ ਹਰ ਸਾਲ ਅਸੀਂ ਜੁੜਦੇ ਹਾਂ ਇਸ ਦਰਬਾਰ ਦੇ ਨਾਲ, ਸੰਗਤ ਜਿਹੜੀ ਜੁੜੀ ਹੈ, ਐਤਕੀ 20ਵਾਂ ਜਿਹੜਾ ਮੇਲਾ ਤੇ ਭੰਡਾਰਾ ਬਾਬਾ ਜੀ ਦਾ 9 ਅਗਸਤ ਨੂੰ ਜੋ ਰੱਖਿਆ ਗਿਆ ਹੈ, ਜਿਹਦੇ ਵਿੱਚ ਬਹੁਤ ਸੂਫੀ ਕਲਾਕਾਰ ਤੇ ਸੂਫੀ ਲੋਕ ਜਿਹੜੇ ਪਧਾਰ ਰਹੇ ਨੇ, ਜਿੱਥੇ ਉਹ ਪਧਾਰ ਰਹੇ ਨੇ, ਤੇ ਮੈਂ ਬੇਨਤੀ ਕਰੂੰਗਾ ਕਿ ਸਾਰੇ ਸ਼ਹਿਰ ਵਾਸੀ ਅਸੀਂ ਦਰਬਾਰ ਦੇ ਵਿੱਚ ਇਕੱਠੇ ਹੋ ਕੇ ਪ੍ਰਭੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਸਮੂਹਕ ਅਰਦਾਸ ਕਰੀਏ ਤੇ ਸਾਰੇ ਆ ਕੇ ਪ੍ਰਭੂ ਚਰਨਾਂ 'ਚ ਇਕੱਠੇ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਵੀ ਲਈਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਾਬਾ ਜੀ ਨੂੰ ਵੀ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਬਾਬਾ ਮੀਨਾ ਸ਼ਾਹ ਦੇ ਕਿ ਇੱਦਾਂ ਹੀ ਜਿੱਦਾਂ ਸੇਵਾ ਨਿਭਾਉਂਦੇ ਆ ਰਹੇ ਨੇ, 20 ਸਾਲ ਤੋਂ ਕਰਾ ਰਹੇ ਨੇ ਤੇ ਇਸ ਸਾਲ ਵੀ ਜਿਹੜਾ ਕਰਾ ਰਹੇ ਨੇ, ਤੇ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ। ਤੇ ਜਿਹੜਾ ਸਾਡਾ ਸਹਿਯੋਗ ਹੈ, ਮੈਂ ਕਹੂੰਗਾ ਕਿ ਸਰਕਾਰ ਵੱਲੋਂ ਵੀ, ਉੱਦਾਂ ਵੀ MLA Bagga ਜੀ ਵੱਲੋਂ ਵੀ, ਕਿ ਮੈਂ ਕਹੂੰਗਾ ਕਿ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਹਾਂ। ਕੋਈ ਹੋਰ ਵੀ ਜਿਹੜੀ ਟੀਮ ਵੱਲੋਂ ਸਾਡੀ ਕੋਈ ਸਹਾਇਤਾ ਹੋਏਗੀ, ਸਾਡੀ ਮਦਦ ਹੋਏਗੀ ਤੇ ਅਸੀਂ ਨਾਲ ਖੜ੍ਹੇ ਹਾਂ। ਜੈ ਬਾਬਾ ਜੀ ਦੀ।
ਕੀ ਸੇਵਾ ਲਾਈ ਗਈ ਹੈ ਤੁਹਾਡੇ ਦਰਬਾਰ ਵੱਲੋਂ?
ਦਰਬਾਰ ਵੱਲੋਂ ਸੇਵਾ ਜੋ ਹੋਏਗੀ ਸਾਨੂੰ ਕਬੂਲ ਹੈ। ਵੈਸੇ ਸੇਵਾ ਦੀ ਕੋਈ ਬਾਬਾ ਜੀ ਨੇ ਕਹਿਣ ਦੀ ਲੋੜ ਨਹੀਂ, ਅਸੀਂ ਬਾਬਾ ਜੀ ਦਰਬਾਰ ਦੇ ਬੱਚੇ ਹਾਂ, ਬਾਬਾ ਜੀ ਦੇ ਬੱਚੇ ਹਾਂ, ਤੇ ਜੋ ਵੀ ਸੇਵਾ ਅੱਗੇ ਵੀ ਲੱਗਦੀ ਹੈ ਤੇ ਪੂਰੀ ਨਿਭਾਉਂਦੇ ਹਾਂ ਤਨਦੇਹੀ ਨਾਲ। ਤੇ ਇਸੇ ਲੜੀ ਵਜੋਂ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ, ਦਰਬਾਰ ਦੇ ਵਿੱਚ ਆਓ 9 ਅਗਸਤ ਨੂੰ ਤੇ ਆਸ਼ੀਰਵਾਦ ਪ੍ਰਾਪਤ ਕਰੋ।